ਸਕ੍ਰਿਪਟ ਨੂੰ ਸਹੀ ਕਰਨ ਲਈ writer and Director ਦਾ ਆਪਸ 'ਚ ਫਲੈਕਸੀਬਲ ਹੋਣਾ ਬਹੁਤ ਜ਼ਰੂਰੀ ਹੈ।
ਹੂੰ
ਜੇ writer ਤੁਹਾਨੂੰ ਕਹਿੰਦਾ ਕਿ ਨਹੀਂ ਵੀਰੇ, ਐਵੇਂ ਨਹੀਂ, ਮੈਂ ਤੇ ਐਂ ਸੋਚਿਆ ਸੀ ਵੀ ਤੁਸੀਂ ਇਹ ਵਿਜ਼ੂਅਲ ਐਵੇਂ ਦੇਖ ਸਕਦੇ ਹੋ, ਉਹ ਆਪਾਂ ਨੂੰ ਫਲੈਕਸੀਬਲ ਹੋਣਾ ਚਾਹੀਦਾ।
ਹੂੰ ਬਿਲਕੁਲ।
ਤੇ ਜੇ ਐਜ਼ ਅ ਡਾਇਰੈਕਟਰ ਤੁਸੀਂ ਕੋਈ ਆਪਣਾ ਪੁਆਇੰਟ ਰੱਖਦੇ ਹੋ ਕਿ ਜੇ ਆਪਾਂ ਇਹ ਡਾਇਲੋਗ ਦੇ ਲਾਈਨਾਂ ਦੋ ਕਰ ਦਈਏ ਤੇ ਗੈਪ ਪਾ ਕੇ ਮੈਂ B G M ਪਾ ਕੇ then ਅੱਗੇ ਕਰੂੰਗਾ, then ਉਹ ਉਵੇਂ ਹੋਣਾ ਚਾਹੀਦਾ, ਜਿਹਦੇ ਨਾਲ ਬੇਸਿਕਲੀ ਤਾਂ ਫਿਲਮ ਨੇ ਦਿਖਣਾ ਨਾ।
ਹੂੰ ਹਾਂ। ਹੂੰ
ਪੜ੍ਹਨ ਇੱਕ ਹੁੰਦੀਆਂ ਕਹਾਣੀਆਂ ਪੜ੍ਹਨ ਵਾਲੀਆਂ, ਉਹਨੂੰ ਫਿਰ ਦਿਖਾਉਣਾ ਵਾ।
ਹੂੰ ਬਿਲਕੁਲ।
ਸੋ ਮੈਨੂੰ ਹੁੰਦਾ ਕਿ ਜੇ ਹੁਣ writer ਨੇ ਲਿਖਿਆ ਨਾ ਕਿ ਬੰਦਾ ਤੁਰਿਆ ਜਾਂਦਾ ਪੈਰਾਂ ਵੀ ਬੰਦਾ ਤੁਰਿਆ ਜਾ ਰਿਹਾ ਹੈ, ਹਨਾ, ਉਹ ਇੱਕ ਬੰਦੇ ਨਾਲ ਦੁਕਾਨ ਤੇ ਜਾ ਕੇ ਗੱਲ ਕਰਦਾ, ਉਹਨੇ ਦਸ ਦਾ ਲਿਆ, ਪੰਜ ਦਾ ਲਿਆ, ਇੱਦਾਂ ਇੱਦਾਂ, ਬਾਅਦ 'ਚ ਪਤਾ ਲੱਗਿਆ ਜੀ ਉਹ ਤਾਂ ਪੁਲਿਸ ਵਾਲਾ।
ਹੂੰ
ਹੁਣ ਇਹ ਕਹਾਣੀ ਸੁਣਨ 'ਚ ਤੁਹਾਨੂੰ ਸਮਝ ਆ ਗਿਆ, ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਿਆ ਜੋ ਮੈਂ ਸੁਣਾਇਆ, ਬਾਅਦ 'ਚ ਤੁਹਾਨੂੰ ਪਤਾ ਲੱਗਿਆ ਕਿ ਅੱਛਾ ਪੁਲਿਸ ਵਾਲਾ।
ਅੱਛਾ। ਹਾਂ। ਹੂੰ। ਹੂੰ
ਪਰ ਮੈਂ ਤਾਂ ਵਿਜ਼ੂਅਲ ਦੇਣੇ ਆ ਨਾ, ਜੇ ਮੈਂ ਵਰਦੀ ਪਵਾਤੀ ਤਾਂ ਉਹ ਤਾਂ ਪਹਿਲਾਂ ਪਤਾ ਲੱਗਿਆ ਪੁਲਿਸ ਵਾਲਾ ਤੁਰਿਆ ਜਾਂਦਾ।
ਹਾਂ। ਬਿਲਕੁਲ। ਹੂੰ।
ਸੋ ਆਹ ਲਾਈਨ ਨੂੰ ਮੈਂ ਸੋਚਦਾ ਹੁੰਦਾ ਕਿ ਆਹ writer ਨੇ ਮੈਨੂੰ ਦੇਤੀ ਆ, ਹੁਣ ਉਹ ਕਹਿੰਦਾ ਵੀ ਆਡੀਅੰਸ ਨੂੰ ਐਂਡ 'ਚ ਪਤਾ ਲੱਗਿਆ ਪੁਲਿਸ ਵਾਲਾ, then ਮੈਂ ਉਹਨੂੰ ਹੋਲਡ ਕਿਵੇਂ ਕਰਨਾ ਹੈ ਕਿ ਉਹ ਉਦੋਂ ਹੀ ਪਤਾ ਲੱਗੇ ਉਹ ਪੁਲਿਸ ਵਾਲਾ, ਉਹ ਉਵੇਂ ਹੀ ਚੱਲੇ।
ਹੂੰ।
ਉਹ ਜੇ ਉਹ ਫਿਰ ਬੋਲ ਵੀ ਨਹੀਂ ਰਿਹਾ ਕਿ ਮੈਂ ਪੁਲਿਸ ਵਾਲਾ ਜੀ, ਸਮਹਾਉ ਫੋਰ ਐਗਜ਼ਾਮਪਲ ਵੀ ਉਹਦੇ ਬਸ ਉਹਦੇ ਵਿੱਚ ਹੈ ਜੀ ਡਾਇਰੈਕਸ਼ਨ।
ਹੂੰ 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 ਹੂੰ।